ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Virk Dairy farm YouTube channel ਤੇ। ਤੇ ਜੋ ਅੱਜ ਦੀ ਅਸੀਂ ਵੀਡੀਓ ਬਣਾ ਰਹੇ ਹਾਂ, ਉਹ ਆਪਾਂ ਬਣਾ ਰਹੇ ਹਾਂ ਜੀ ਜੋ ਆਪਾਂ ਕਣਕ ਤੋਂ ਬਾਅਦ ਮੱਕੀ ਜੋ ਸਾਈਲੇਜ ਵਾਸਤੇ ਬੀਜੀ ਦੀ ਹੈ, ਉਹਦੇ ਬਾਰੇ ਆਪਾਂ ਇਹ ਵੀਡੀਓ ਬਣਾਉਣ ਲੱਗੇ ਹਾਂ। ਬਹੁਤ ਸਾਰੇ ਵੀਰ ਨਾ ਪੁੱਛਦੇ ਹੁੰਦੇ ਆ ਕਿ ਅਸੀਂ ਕਿਹੜਾ ਬੀਜ ਬੀਜੀਏ, ਕਿਸ ਤਰੀਕੇ ਨਾਲ ਬਿਜਾਈ ਕਰੀਏ ਤੇ ਕਿਹੜੀਆਂ-ਕਿਹੜੀਆਂ ਗੱਲਾਂ ਦਾ ਧਿਆਨ ਰੱਖੀਏ ਜਦੋਂ ਆਪਾਂ ਬਿਜਾਈ ਕਰਦੇ ਹਾਂ। ਠੀਕ ਹੈ ਜੀ, ਤੇ ਆਹ ਤੁਹਾਨੂੰ ਦਿਖਾਉਣੇ ਆ ਜੋ ਆਪਾਂ ਵਾਹਣ ਬਣਾਇਆ ਹੋਇਆ। ਇਹ ਆਪਾਂ ਬਿਜਾਈ ਕਣਕ ਦੇ ਉੱਪਰ ਕਰ ਰਹੇ ਹਾਂ। ਆਹ ਆਪਾਂ ਜ਼ਮੀਨ ਬਣਾਈ ਹੈ ਜੀ, ਪਹਿਲਾਂ ਇਹਦੇ ਵਿੱਚ ਦੋ ਸੀਆਂ ਤਵੀਆਂ ਦੀਆਂ ਲਗਾਈਆਂ ਜੀ, ਤੇ ਉਸ ਤੋਂ ਬਾਅਦ ਦੋ ਸੀਆਂ ਹੀ ਆਪਾਂ ਹਲਾਂ ਦੀਆਂ ਲਗਾ ਕੇ ਤੇ ਫਿਰ ਉੱਤੋਂ ਇਸ ਪਲਾਂਟਰ ਨਾਲ ਬੀਜਣ ਲੱਗੇ ਆ ਜੀ। ਇਹ ਆਪਾਂ ਮੱਕੀ ਬੀਜਣ ਲੱਗੇ ਆ ਜੀ, ਜੋ ਵੈਕਿਊਮ ਪਲਾਂਟਰ ਆਉਂਦਾ ਜੀ,
ਅਗਲੇ ਲੱਗ ਬਸ।
ਇਹ ਪਲਾਂਟਰ ਨਾਲ ਬਹੁਤ ਵਧੀਆ ਬਿਜਾਈ ਹੁੰਦੀ ਹੈ। ਪਿਛਲੀ ਵਾਰ ਵੀ ਆਪਾਂ ਇਸ ਪਲਾਂਟਰ ਨਾਲ ਹੀ ਬਿਜਾਈ ਕੀਤੀ ਸੀਗੀ ਤੇ ਬਹੁਤ ਵਧੀਆ ਰਿਜ਼ਲਟ ਰਿਹਾ।
ਵਧੀਆ ਜੀ।
ਠੀਕ ਹੈ ਜੀ, ਇਹਦੇ ਵਿੱਚ ਬੀਜ ਪੈ ਜਾਂਦਾ ਆ ਜੋ ਪਿੱਛੇ ਬਕਟਾਂ ਲੱਗੀਆਂ ਹੋਈਆਂ ਨੇ, ਤੇ ਜੋ ਆ ਉੱਪਰ
ਅੱਜ ਹਾਂ ਸ਼ਾਮ ਨੂੰ ਬੀਜ ਦਾਂਗੇ। ਵਧੀਆ ਬਣਾ ਲਾ ਤੇ
ਆ ਇਹਨਾਂ ਵਿੱਚ ਡੀਏਪੀ ਪੈ ਜਾਂਦੀ ਹੈ।
ਠੀਕ ਹੈ ਜੀ।
ਤੇ ਜੋ ਆਪਾਂ ਬਜੇ ਬੀਜ ਬੀਜਣ ਲੱਗੇ ਜੀ, ਇੱਕ ਤਾਂ ਕਵੇਰੀ ਦਾ ਜੋ ਕੇ ਪੰਜਾਹ ਬੀਜ ਆਉਂਦਾ, ਇਹ ਬੀਜ ਰਹੇ ਆ ਜੀ, ਤੇ ਕੁਛ ਆਪਾਂ
ਲੇਟ ਨਾ ਕਰ।
ਪਾਇਨੀਅਰ ਦਾ ਵੀ ਬੀਜ ਬੀਜਣ ਲੱਗੇ ਆ ਜੀ, ਤੇ ਇੱਕ ਆਪਾਂ ਬੀਜਣ ਲੱਗੇ ਆ ਜੀ ਜੇਕੇ ਸੀਡਸ ਦਾ ਪੰਤਾਲੀ ਦਸ ਆ ਪਾਇਨੀਅਰ ਦਾ ਜੀ, ਇਹ ਅਠਾਰਾਂ ਚੁਤਾਲੀ ਬੀਜ ਹੈ, ਇਹ ਬੀਜਣ ਲੱਗੇ ਆ। ਤੇ ਇੱਕ ਆਪਾਂ ਜੇਕੇ ਦਾ ਪੰਤਾਲੀ ਦਸ ਬੀਜ ਆਉਂਦਾ ਜੀ, ਉਹ ਬੀਜਣ ਲੱਗੇ ਆ।
ਦੁਕਾਨ ਤੇ ਕਰ
ਤੇ ਜੋ ਬੀਜ ਪਾਉਣਾ ਹੁੰਦਾ ਜੀ, ਉਹ ਆਪਾਂ ਇੱਕ ਕਿੱਲੇ ਦੇ ਵਿੱਚ ਅੱਠ ਕਿਲੋ ਬੀਜ ਪਾਉਣਾ ਜੀ, ਨਾ ਬਹੁਤਾ ਜ਼ਿਆਦਾ ਪਾਓ ਤੇ ਨਾ ਹੀ ਬੀਜ ਘੱਟ ਪਾਓ। ਜੋ ਆਪਾਂ ਪਲਾਂਟਰ ਨੂੰ ਬੰਨਿਆ, ਇਹ ਅੱਠ ਕਿਲੋ ਤੇ ਬੰਨਿਆ ਹੋਇਆ ਜੀ। ਤੇ ਨਾਲ ਤੁਸੀਂ ਕੀ ਪਾਉਣਾ, ਡੀਏਪੀ ਪਾ ਸਕਦੇ ਹੋ। ਅਸੀਂ ਇਹ ਨਾਲ ਪੰਜਾਹ ਕਿਲੋ ਕਿੱਲੇ ਦੀ ਡੀਏਪੀ ਪਾ ਰਹੇ ਹਾਂ।
ਤੇ ਡੀਏਪੀ ਜ਼ਰੂਰ ਪਾਓ, ਤੇ ਜੇ ਹੋ ਸਕੇ ਤਾਂ ਪੋਟਾਸ਼ ਵੀ ਤੁਸੀਂ ਪਾ ਸਕਦੇ ਹੋ। ਜੋ ਐਮ ਐਮਓਪੀ ਆਉਂਦੀ ਹੈ, ਮਿਊਰੇਟ ਆਫ ਪੋਟਾਸ਼, ਉਹ ਤੁਸੀਂ ਪਾਉਣੀ ਹੈ ਤਾਂ ਕਰੀਬ ਪੱਚੀ ਕਿਲੋ ਪ੍ਰਤੀ ਏਕੜ ਪਾ ਸਕਦੇ ਹੋ। ਉਹਦੇ ਨਾਲ ਵੀ ਦਾਣੇ ਦਾ ਬਹੁਤ ਵਧੀਆ ਰਿਜ਼ਲਟ ਰਹਿੰਦਾ। ਤੇ
ਸਿਰ ਤੇ ਚੱਕ ਲੇਗਾ?
ਇਹ ਤੁਹਾਨੂੰ
ਹੈਂ?
ਦਿਖਾਉਣੇ ਆ ਜੀ।
ਚੱਕ ਕੇ ਉਹ ਮਾਰ ਕੇ ਕਰ
ਜੋ ਆਪਾਂ ਕਣਕ ਦੇ ਬਾਅਦ ਬਿਜਾਈ ਕਰਨੀ ਹੈ, ਜੇ ਆਪਾਂ ਜ਼ਿਆਦਾ ਲੇਟ ਹੋ ਜਾਂਦੇ ਆ ਤਾਂ ਫਿਰ ਉਸ ਤੋਂ ਬਾਅਦ ਆਪਾਂ ਜਿਵੇਂ ਝੋਨਾ ਵਗੈਰਾ ਲਗਾਉਣਾ ਹੁੰਦਾ ਤਾਂ ਉਹਦੇ ਵਿੱਚ ਮੁਸ਼ਕਲ ਆਉਂਦੀ ਹੈ। ਇੱਕ ਇਸ ਤੋਂ ਬਾਅਦ ਗਾਂਹ ਜਿਵੇਂ ਹੁਣ ਅੱਜ ਦੀ ਬਿਜਾਈ, ਅੱਜ ਤੇਈ ਅਪ੍ਰੈਲ ਹੋ ਗਈ ਹੈ ਜੀ, ਤੇ ਅੱਜ ਅਸੀਂ ਬਿਜਾਈ ਕਰ ਰਹੇ ਹਾਂ। ਤੇ ਜੇ ਆਪਾਂ ਜ਼ਿਆਦਾ ਲੇਟ ਹੋ ਜਾਂਦੇ ਹਾਂ ਤਾਂ ਫਿਰ ਅੱਗੇ ਜਾ ਕੇ ਜੁਲਾਈ ਦੇ ਐਂਡ ਦੇ ਵਿੱਚ ਜਦੋਂ ਇਹ ਮੱਕੀ ਨੱਬੇ ਦਿਨਾਂ ਦੀ ਹੁੰਦੀ, ਉਦੋਂ ਮੀਂਹਾਂ ਦੀ ਸ਼ੁਰੂਆਤ ਹੋ ਜਾਂਦੀ ਹੈ, ਤੇ ਫਿਰ ਉਦੋਂ ਇੱਕ ਤਾਂ ਵੱਢਣ 'ਚ ਬਹੁਤ ਦਿੱਕਤ ਆਉਂਦੀ ਹੈ, ਤੇ ਇੱਕ ਝੋਨਾ ਲਗਾਉਣ 'ਚ ਹੀ ਫਿਰ ਉਦੋਂ ਦਿੱਕਤ ਹੋ ਜਾਂਦੀ ਹੈ, ਝੋਨਾ ਲੇਟ ਹੋ ਜਾਂਦਾ। ਠੀਕ ਹੈ ਜੀ। ਤੇ ਹੁਣ ਜੋ ਕਣਕ ਵਾਲੇ ਵੀਰ ਬੀਜਣਾ ਚਾਹੁੰਦੇ ਨੇ, ਉਹ ਲੇਟ ਨਾ ਕਰੋ ਮੱਕੀ, ਉਹ ਹੁਣ ਤੁਸੀਂ ਨਾਲ ਦੀ ਨਾਲ ਬੀਜ ਦਿਓ ਜਿੰਨੀ ਜਲਦੀ ਹੋ ਸਕਦਾ। ਤੇ ਇਸ ਤੋਂ ਬਾਅਦ ਇਹ ਮੰਨ ਕੇ ਚੱਲੋ ਇਹਨੇ ਬੈੱਡ ਬਣਾ ਦੇਣੇ ਆ ਜੀ ਪਲਾਂਟਰ ਨੇ, ਤੇ ਉਹਦੇ ਨਾਲ ਕੀ ਹੋਣਾ, ਬੈੱਡ ਦੇ ਵਿੱਚ ਵਿੱਚ ਹੀ ਪਾਣੀ ਲਗਾਉਣਾ ਜੀ ਆਪਾਂ। ਕਈ ਵੀਰ ਕੀ ਕਰਦੇ ਨੇ, ਜਿਵੇਂ ਆ ਵਾਹਣ ਵਾਹ ਕੇ ਉੱਪਰੋਂ ਸੁਹਾਗਾ ਮਾਰ ਕੇ ਤੇ ਆਮ ਡਰਿਲ ਨਾਲ ਬੀਜ ਦਿੰਦੇ ਨੇ। ਠੀਕ ਹੈ ਜੀ। ਤੇ ਉਹਦੇ ਨਾਲ ਕੀ ਹੁੰਦਾ, ਪਾਣੀ ਮੱਕੀ ਦੇ ਉੱਪਰ ਚੜ੍ਹ ਜਾਂਦਾ ਤੇ ਉਹਦੇ ਨਾਲ ਫਿਰ ਮੱਕੀ ਉਨੀ ਵਧੀਆ ਗਰੋਥ ਨਹੀਂ ਕਰਦੀ ਜੀ। ਜੋ ਮੱਕੀ ਨੂੰ ਚਾਹੀਦੀ ਹੈ ਜ਼ਿਆਦਾ, ਮਤਲਬ ਕਿ ਸਲਾਬ ਹੀ ਚਾਹੀਦੀ ਹੈ, ਪਾਣੀ ਬੈੱਡਾਂ ਦੇ ਉੱਪਰ ਨਾ ਚੜ੍ਹੇ। ਆਪਾਂ ਜੋ ਇਹ ਬੈੱਡ ਬਣਾਏਗੀ ਮਸ਼ੀਨ, ਉਹਦੇ ਵਿੱਚ ਖਾਲੀਆਂ ਦੇ ਵਿੱਚ ਹੀ ਪਾਣੀ ਲਗਾਉਣਾ ਹੈ ਜੀ, ਤਾਂ ਫਿਰ ਮੱਕੀ ਗਰੋਥ ਬਹੁਤ ਵਧੀਆ ਕਰਦੀ ਹੈ। ਇੱਕ ਵੱਢਣ 'ਚ ਵੀ ਆਸਾਨੀ ਹੈ ਜੀ। ਜੋ ਆਪਣੇ ਪਲਾਂਟਰ ਆ, ਉਹ ਦੂਜਾ ਮਸ਼ੀਨਾਂ ਬਣੀਆਂ ਹੁੰਦੀਆਂ ਜੀ ਮੱਕੀ ਦੇ ਵਾਢੀ ਵਾਲੀਆਂ, ਉਹ ਵੀ ਉਸ ਹਿਸਾਬ ਨਾਲ ਹੀ ਬਣੀਆਂ ਹੁੰਦੀਆਂ ਕਿ ਉਹ ਬੈੱਡ ਦੇ ਉੱਪਰੋਂ ਵੱਢਦੀਆਂ ਜਾਂਦੀਆਂ ਇੱਕਸਾਰ। ਤੇ ਬਾਕੀ ਆ ਤੁਹਾਨੂੰ ਜਦੋਂ ਆਪਾਂ ਸਟਾਰਟ ਕਰਦੇ ਹਾਂ ਉਦੋਂ ਤੁਹਾਨੂੰ ਦਿਖਾਉਣੇ ਆ। ਤੇ ਬਾਕੀ ਇੱਕ ਹੋਰ ਤੁਹਾਨੂੰ ਦੱਸ ਦਿੰਦੇ, ਜੋ ਆਪਾਂ ਨਦੀਨ ਵਾਸਤੇ ਸਪਰੇਅ ਕਰਨੀ ਹੁੰਦੀ ਜੀ ਮੱਕੀ ਬੀਜ ਕੇ, ਉਹ ਤੁਸੀਂ ਪੈਂਡੀਮੈਥਲਿਨ ਤੀਹ ਪਰਸੈਂਟ ਆਉਂਦੀ ਹੈ ਜੀ ਸਪਰੇਅ, ਉਹ ਤੁਸੀਂ ਪੈਂਡੀਮੈਥਲਿਨ ਜਦੋਂ ਬਿਜਾਈ ਕਰ ਲਈ, ਉੱਪਰੋਂ ਸੁੱਕੇ ਦੇ ਉੱਪਰ ਹੀ ਸਾਰੇ ਦੇ ਉੱਪਰ ਸਪਰੇਅ ਕਰ ਦੇਣੀ ਹੈ ਪੈਂਡੀਮੈਥਲਿਨ ਦੀ, ਠੀਕ ਹੈ ਜੀ। ਤੇ ਉਹਦੇ ਨਾਲ ਨਦੀਨ ਬਹੁਤ ਘੱਟ ਉੱਗਦੇ ਆ ਜੀ, ਅੱਸੀ ਪਰਸੈਂਟ ਘੱਟ ਉੱਗਦੇ ਆ, ਠੀਕ ਹੈ ਜੀ। ਤੇ ਉਹ ਫਿਰ ਮੱਕੀ ਬੀਜ ਕੇ ਉੱਪਰੋਂ ਪੈਂਡੀਮੈਥਲਿਨ ਸਪਰੇਅ ਕਰ ਦਿਓ ਤੇ ਬਾਅਦ 'ਚ ਉਸ ਤੋਂ ਬਾਅਦ ਪਾਣੀ ਲਗਾਓ ਜੀ, ਤਾਂ ਬਹੁਤ ਵਧੀਆ ਰਿਜ਼ਲਟ ਆਉਂਦਾ। ਤੇ ਇਹ ਹੁਣ ਤੁਹਾਨੂੰ ਜਦੋਂ ਚੱਲਦਾ ਉਦੋਂ ਦਿਖਾਉਣੇ ਆ ਕਿਵੇਂ ਮੱਕੀ ਬੀਜੀ ਜਾਂਦੀ ਹੈ। ਤੇ ਆਹ ਬੀਜ ਤੁਸੀਂ ਵੀ ਦੱਸਿਆ ਜੇ ਕਿਹੜੇ ਕਿਹੜੇ ਤੁਸੀਂ ਬੀਜ ਬੀਜ ਰਹੇ ਹੋ ਔਰ ਕਿਹੜਿਆਂ ਦਾ ਰਿਜ਼ਲਟ ਵਧੀਆ ਆ ਰਿਹਾ। ਅਸੀਂ ਇਹ ਤਿੰਨ ਤਰ੍ਹਾਂ ਦੇ ਕਵੇਰੀ ਕੇ ਪੰਜਾਹ, ਪਾਇਨੀਅਰ ਅਠਾਰਾਂ ਚੁਤਾਲੀ ਔਰ ਜੇਕੇ ਦਾ ਪੰਤਾਲੀ ਦਸ ਬੀਜਣ ਲੱਗੇ ਆ। ਜੇ ਕਿਸੇ ਨੇ ਪਹਿਲਾਂ ਵੀ ਬੀਜਿਆ ਹੋਵੇ, ਤੁਸੀਂ ਰਿਜ਼ਲਟ ਦੱਸਿਆ ਜੇ ਕਿਹੜੇ ਦਾ ਵਧੀਆ ਆਇਆ। ਆ ਤੁਸੀਂ ਦੇਖ ਸਕਦੇ ਹੋ, ਆ ਮਸ਼ੀਨ ਚੱਲ ਰਹੀ ਆ, ਬੈੱਡ ਬਣ ਰਹੇ ਨੇ। ਆ ਜੋ ਤਾਂ ਮੱਕੀ ਇੱਥੇ ਘੇਰ ਰਹੀ ਹੈ ਜੀ ਉੱਪਰ, ਤੇ ਆ ਬੈੱਡਾਂ ਦੇ ਵਿੱਚ ਜੋ ਬੈੱਡ ਤੁਸੀਂ ਦੇਖ ਰਹੇ ਹੋ, ਇਹਦੇ ਵਿੱਚ ਆਪਾਂ ਪਾਣੀ ਛੱਡਾਂਗੇ ਜੀ। ਇਹ ਅਸੀਂ ਕਿੱਲੇ ਦਾ ਅੱਠ ਕਿਲੋ ਬੀਜ ਕੇਰ ਰਹੇ ਹਾਂ, ਨਾਲ ਪੰਜਾਹ ਕਿਲੋ ਡੀਏਪੀ ਕੇਰ ਰਹੇ ਹਾਂ। ਇਹ ਹੁਣ ਅਸੀਂ ਬੀਜ ਕੇ ਇਹਦੇ ਉੱਪਰ ਪੈਂਡੀਮੈਥਲਿਨ ਜੋ ਸਪਰੇਅ ਆਉਂਦੀ ਹੈ, ਜਿਹਦੇ ਨਾਲ ਗੰਦ ਵਗੈਰਾ ਨਹੀਂ ਉੱਗਦਾਗਾ, ਉਹ ਇੱਕ ਲੀਟਰ ਪੈਂਦਾ ਜੀ ਇੱਕ ਕਿੱਲੇ 'ਚ, ਉਹ ਅਸੀਂ ਸਪਰੇਅ ਕਰਾਂਗੇ ਤੇ ਉਸ ਤੋਂ ਬਾਅਦ ਆ ਖਾਲੀਆਂ ਦੇ ਵਿੱਚ ਪਾਣੀ ਛੱਡ ਦਾਂਗੇ ਜੀ। ਤੇ ਇਸ ਤਰ੍ਹਾਂ ਇਹ ਬੀਜੀ ਜਾਂਦੀ ਹੈ। ਤੇ ਬਾਕੀ ਆਉਣ ਵਾਲੇ ਟਾਈਮ 'ਚ ਵੀ ਜਿਹੜੀਆਂ ਜਿਹੜੀਆਂ ਅਸੀਂ ਸਪਰੇਆਂ ਕਰਾਂਗੇ, ਜੋ ਅਸੀਂ ਗਰੋਥ ਵਾਸਤੇ ਕੋਈ ਸਪਰੇਅ ਕਰਾਂਗੇ ਜਾਂ ਸੁੰਡੀ ਦੀ ਇਹਨੂੰ ਮੇਨ ਸਮੱਸਿਆ ਆਉਂਦੀ ਉਹਦੀਆਂ ਜੋ ਸਪਰੇਆਂ ਕਰਾਂਗੇ, ਉਹਦੇ ਬਾਰੇ ਵੀ ਤੁਹਾਨੂੰ ਵੀਡੀਓ 'ਚ ਜਾਣਕਾਰੀ ਦਿੰਦੇ ਰਵਾਂਗੇ। ਤੇ ਅੱਜ ਜੋ ਬਿਜਾਈ ਹੋ ਰਹੀ ਸੀ ਤਾਂ ਉਹਦੇ ਬਾਰੇ ਸੋਚਿਆ ਕਿ ਉਹਦੇ ਬਾਰੇ ਤੁਹਾਨੂੰ ਦੱਸ ਦਿੰਨੇ ਆ। ਬਹੁਤ ਵਧੀਆ ਇਹਦੇ ਨਾਲ ਬਿਜਾਈ ਹੁੰਦੀ ਹੈ। ਤੇ ਤੁਸੀਂ ਵੀ ਕਮੈਂਟਾਂ ਦੇ ਵਿੱਚ ਦੱਸਿਓ ਕਿ ਤੁਹਾਡੇ ਏਰੀਆ 'ਚ ਕਿੰਨੀ ਕੁ ਸਾਈਲੇਜ ਵਾਲੀ ਮੱਕੀ ਬੀਜ ਰਹੇ ਨੇ, ਕਿਹੜਾ ਕਿਹੜਾ ਤੁਸੀਂ ਬੀਜ ਬੀਜ ਰਹੇ ਹੋ ਔਰ ਕਿਸ ਤਰੀਕੇ ਨਾਲ ਬੀਜ ਰਹੇ ਹੋ। ਇਸ ਵੀਡੀਓ ਨੂੰ ਹੋਰ ਵੀ ਵੀਰਾਂ ਤੱਕ ਸ਼ੇਅਰ ਕਰ ਦਿਆ ਜੇ ਤਾਂ ਜੋ ਉਹਨਾਂ ਤੱਕ ਵੀ ਜਾਣਕਾਰੀ ਪਹੁੰਚ ਸਕੇ। ਤੁਹਾਡਾ ਸਭ ਦਾ ਧੰਨਵਾਦ।